ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਸਭ।
ਤੇ ਅਸੀਂ ਵੀ ਸਾਰੇ ਠੀਕ ਆ।
ਅੱਜ ਕਾਹਦੀ ਤਿਆਰੀ ਹੋ ਰਹੀ ਹੈ, ਕਿਹੜੀ ਨਵੀਂ ਰੈਸਪੀ ਆ ਰਹੀ ਹੈ?
ਅੱਜ ਮੈਂ ਬਣਾਉਣ ਲੱਗੀ ਹਾਂ, ਇਹਨੂੰ ਪੰਜਾਬੀ ਚ ਬੋਲਦੇ ਗੱਚਕ, ਜਿਹੜੀ ਮੇਨ ਲੋਹੜੀ ਦੇ ਤਿਉਹਾਰ ਤੇ ਫੇਵਰੇਟ ਹੁੰਦੀ ਸਾਰਿਆਂ ਦੀ। ਵੈਸੇ ਵੀ ਚੱਲਦੀ ਆ, ਪਰ ਲੋਹੜੀ ਤੇ ਕੁਝ ਜ਼ਿਆਦਾ ਚੱਲਦੀ ਆ।
ਗੱਚਕ, ਮੂੰਗਫਲੀ ਤੇ ਗੁੜ ਵਾਲੀ ਗੱਚਕ।
ਮੂੰਗਫਲੀ, ਹਾਂਜੀ।
ਇਹ ਬੜੇ ਟਾਈਮ ਦਾ ਸੀਗਾ ਵੀ ਬਣਾਈਏ, ਤੇ ਚਲੋ ਅੱਜ ਲੱਗਿਆ ਰੈਸਪੀ ਬਣਾਉਣ।
ਤੇ ਉਦਾਂ ਇਹਨੂੰ ਇਹ ਉਦਾਂ ਇਹਨੂੰ ਹਿੰਦੀ ਚ ਘਰੇ ਕੀ ਆਂਦੇ ਹੀ ਉਹ, ਪਰ ਸਾਡੇ ਤੇ ਪੰਜਾਬੀ ਚ ਗੱਚਕ ਹੀ ਆਂਦੇ, ਚਿੱਕੀ ਵੀ ਘਰੇ ਬੋਲਦੇ ਆ, ਗੁੜ ਦੀ ਚਿੱਕੀ ਹਨਾ।
ਹੂੰ ਹਿੰਦੀ ਦਾ ਤਾਂ ਨਹੀਂ ਪਤਾ, ਪਰ
ਤੇ ਅਸੀਂ ਤੇ ਗੱਚਕ ਹੀ ਬੋਲਦੇ ਆ ਵੀ ਗੱਚਕ ਖਾਣੀ ਆ, ਤੇ ਇਹ ਬਣਾਉਣ ਲੱਗੀ ਅੱਜ ਮੈਂ।
ਬੜਾ ਸਿੰਪਲ ਜਿਹਾ ਤਰੀਕਾ ਵਾ ਇਹਦਾ ਤੇ ਕੁਝ ਖਾਸ ਨਹੀਂ ਪੈਂਦਾ ਹੈਗਾ।
ਹਾਂ, ਬਹੁਤ ਹੀ ਸੌਖੀ।
ਆਹ ਤਿੰਨ ਕੁ ਚੀਜ਼ਾਂ ਹੈਗੀਆਂ ਵਾ ਤੇ ਸਾਰੇ ਜਣੇ ਜ਼ਰੂਰ ਬਣਾ ਕੇ ਟਰਾਈ ਕਰਿਓ ਇੱਕ ਵਾਰੀ।
ਬਸ ਇਹਦੇ ਵਿੱਚ ਇੱਕ ਥੋੜਾ ਜਿਹਾ ਘਿਓ ਪਾਉਣਾ ਚਮਚਾ ਕੁ, ਉਹ ਵੀ ਤਾਂ ਵੀ ਕੜਾਈ ਦੇ ਨਾਲ ਗੁੜ ਨਾ ਲੱਗੇ ਤੇ ਨਾਲ ਥੋੜਾ ਟੇਸਟ ਦੇ ਲਈ ਦੇਸੀ ਘਿਓ ਪਾਇਆ। ਇਹਦੇ ਵਿੱਚ ਜਿੰਨੀਆਂ ਅਸੀਂ ਗਿਰੀਆਂ ਲਈਆਂ ਵਾ, ਓਨਾ ਹੀ ਗੁੜ ਲੈ ਲਿਆ ਵਾ। ਤੇ ਗਿਰੀਆਂ ਕੱਢੀਆਂ ਕਢਾਈਆਂ ਮਿਲ ਜਾਂਦੀਆਂ ਬਾਜ਼ਾਰ ਚੋਂ, ਤੇ ਇਹ ਮੈਂ ਡੋਡੀਆਂ ਲਈਆਂ ਸੀ ਤੇ ਡੋਡੀਆਂ ਇਹਨਾਂ ਨੇ ਕੱਢ ਦਿੱਤੀਆਂ ਮੈਨੂੰ ਤੇ ਗਿਰੀਆਂ ਰਹਿ ਗਈਆਂ। ਇਹਨਾਂ ਦੇ ਮੈਂ ਛਿਲਕੇ ਉਤਾਰ ਕੇ ਤੇ ਇਹਨਾਂ ਨੂੰ ਡਬਲ ਕਰ ਲਿਆ, ਮਤਲਬ ਕਿ ਜਿਹੜੀ ਇਹ ਸਿੰਗਲ ਹੁੰਦੀ ਨਾ, ਉਹਨਾਂ ਨੂੰ ਤੋੜ ਕੇ ਡਬਲ ਕਰ ਲਿਆ। ਉਹ ਸ਼ੁਰੂ ਤੇ ਗਲਤ ਹੋ ਚਲਿਆ ਕੰਮ। ਇਹਨਾਂ ਨੂੰ ਇਹਨੂੰ ਗੁੜ ਪਾ ਲੈਣਾ ਵਾ ਤੇ ਗੁੜ ਨੂੰ ਚੰਗੀ ਤਰ੍ਹਾਂ ਪਿਘਲਾਉਣਾ।
ਚੱਲ ਕੋਈ ਨਹੀਂ। ਚਾਸ਼ਨੀ ਬਣਾਉਣੀ ਇਹਦੀ ਗੁੜ ਦੀ,
ਹਾਂ, ਇਹਦੀ ਇਹਦੀ ਚਾਸ਼ਨੀ ਬਣਾਉਣੀ। ਇਹਨੂੰ ਘਿਓ ਦੇ ਵਿੱਚ ਥੋੜਾ ਜਿਹਾ ਘਿਓ ਲੈਣਾ ਚਮਚ, ਉਹਦੇ ਵਿੱਚ ਗੁੜ ਨੂੰ ਚੰਗੀ ਤਰ੍ਹਾਂ ਭਿਉਂ ਲੈਣਾ ਵਾ ਤੇ ਇਹਨੂੰ ਸਿਮ ਤੇ ਰੱਖਣਾ ਵਾ, ਚੰਗੀ ਤਰ੍ਹਾਂ ਪਿਘਲ ਜਾਏਗਾ। ਉਧਰ ਅਸੀਂ ਦੂਸਰੀ ਸਾਈਡ ਤੇ ਕੜਾਹੀ ਧਰ ਲੈਨੇ ਆ ਤੇ ਗਿਰੀਆਂ ਨੂੰ ਥੋੜਾ ਥੋੜਾ ਸੇਕ ਲਵਾਉਣਾ ਵਾ। ਉਦਾਂ ਤੇ ਵੈਸੇ ਗਿਰੀਆਂ ਦੂਸਰੀਆਂ ਹੁੰਦੀਆਂ ਵਾ, ਪਰ ਫਿਰ ਵੀ ਅਸੀਂ ਕਰ ਲੈਨੇ ਆ, ਥੋੜਾ ਜਿਹਾ ਰੋਸਟ ਕਰ ਲੈਨੇ ਇਹਨੂੰ। ਇੱਧਰ ਇਹਨੂੰ ਮੈਂ ਸਿਮ ਤੇ ਧਰਤਾ ਵਾ ਤੇ ਉਦਾਂ ਹਿਲਾਉਂਦੇ ਰਹਿਣਾ ਵਿੱਚ ਵਿੱਚੋਂ ਵੀ ਚੰਗੀ ਤਰ੍ਹਾਂ ਥੋੜਾ ਜਿਹੜਾ ਵਾ ਕੜਾਹੀ ਦੇ ਥੱਲੇ ਨਾ ਲੱਗੇ। ਤੇ ਇਹਨੂੰ ਚੰਗੀ ਤਰ੍ਹਾਂ ਕਾੜਨਾ ਵਾ, ਪਿਘਲ ਗਿਆ ਸਾਰਾ। ਗੁੜ ਬਰੀਕ ਲਾਵਾਂਗੇ ਨਾ, ਫਿਰ ਉਹ ਛੇਤੀ ਹੋ ਜਾਂਦਾ ਵਾ। ਤੇ ਹਾਂ, ਸ਼ੱਕਰ ਲੈ ਲਓ ਭਾਵੇਂ, ਗੁੜ ਸ਼ੱਕਰ ਸੇਮ ਹੀ ਹੁੰਦਾ, ਬਸ ਉਹ ਥੋੜਾ ਬਰੀਕ ਹੁੰਦਾ ਹੀ ਆ।
ਸ਼ੱਕਰ ਵੀ ਲਈ ਜਾ ਸਕਦੀ,
ਤੇ ਬਾਕੀ ਆਹ ਗੱਚਕ ਜਿਹੜੀ ਆ ਉਦੋਂ ਤੱਕ ਜਦੋਂ ਬਣਦੀ ਨਹੀਂ ਆ, ਇਹਨੂੰ ਥੋੜਾ ਜਿਹਾ ਰੋਸਟ ਕਰ ਲੈਣਾ ਡੋਡੀਆਂ ਨੂੰ। ਡੋਡੀਆਂ, ਮੂੰਗਫਲੀ।
ਮੂੰਗਫਲੀ।
ਆਹੋ, ਕਈਆਂ ਨੂੰ ਇਹ ਨਹੀਂ ਪਤਾ ਲੱਗਦਾ ਡੋਡੀਆਂ ਕਿਹਨੂੰ ਕਹਿੰਦੇ ਆ। ਸਾਡੇ ਪੰਜਾਬੀ ਵਿੱਚ ਡੋਡੀਆਂ ਕਹਿ ਦਿੰਦੇ ਨੇ ਮੂੰਗਫਲੀ ਨੂੰ, ਕਈਆਂ ਇਲਾਕਿਆਂ 'ਚ।
ਪੰਜਾਬੀਆਂ 'ਚ ਨਹੀਂ, ਕਈਆਂ ਇਲਾਕਿਆਂ ਵਿੱਚ ਜਿੱਦਾਂ ਮਾਝੇ ਮਾਲਵੇ ਦੁਆਬੇ ਦੀ ਬੋਲੀ ਜਿਹੜੀ ਵੱਖੋ ਵੱਖ ਵਾ।
ਹਾਂ,
ਕਈ ਜਗ੍ਹਾ ਜਦੋਂ ਆਪਾਂ ਡੋਡੀਆਂ ਯੂਜ਼ ਕਰਦੇ ਹਾਂ ਨਾਮ ਤੇ ਉਹ ਪਤਾ ਨਹੀਂ ਲੱਗਦਾ ਕਈ ਭੈਣ ਭਰਾਵਾਂ ਨੂੰ। ਤੇ ਮੂੰਗਫਲੀ ਦੀ ਚਲੋ ਸਾਰੇ ਚੱਲਦੀ, ਹਿੰਦੀ ਵਿੱਚ ਵੀ ਤੇ ਪੰਜਾਬੀ ਵਿੱਚ ਵੀ ਮੂੰਗਫਲੀ ਬੋਲਦੇ ਆ। ਅਸੀਂ ਜਰਾ ਕੁ ਸਾਡੀ ਬੋਲੀ ਐਵੇਂ ਡੋਡੀਆਂ।
ਪਿਓਰ ਪੰਜਾਬੀ 'ਚ ਬੋਲ ਦਿੰਦੇ ਆ ਵੀ ਡੋਡੀਆਂ। ਹਾਂਜੀ, ਆ ਮੈਂ ਗਿਰੀਆਂ ਉਹਨਾਂ ਨੂੰ ਥੋੜਾ ਥੋੜਾ ਕਰ ਲਿਆ ਵਾ, ਸੇਕ ਲਵਾ ਲਿਆ। ਉਦਾਂ ਤੇ ਵੈਸੇ ਜਿਹੜੀਆਂ ਕੱਚੀਆਂ ਗਿਰੀਆਂ ਹੁੰਦੀਆਂ ਉਹਨਾਂ ਨੂੰ ਜ਼ਿਆਦਾ ਲਵਾਉਣ ਦੀ ਸੇਕ ਲੋੜ ਪੈਂਦੀ ਆ, ਤੇ ਇਹਨਾਂ ਨੂੰ ਇੰਨੀ ਜ਼ਿਆਦਾ ਨਹੀਂ ਪਈ, ਬਸ ਤਿੰਨ ਕੁ ਮਿੰਟ ਚਾਰ ਕੁ ਮਿੰਟ ਸੇਕ ਲਵਾਇਆ। ਬਾਕੀ ਇਹਨੂੰ ਥੋੜਾ ਹਿਲਾਈ ਜਾਣਾ ਵਾ ਚੰਗੀ ਤਰ੍ਹਾਂ ਗੁੜ ਨੂੰ, ਵੀ ਜਿਹੜਾ ਕੜਾਹੀ ਦੇ ਨਾਲ ਨਾ ਲੱਗੇ। ਇਹਨੂੰ ਚੰਗੀ ਤਰ੍ਹਾਂ ਕਰ ਲੈਣਾ, ਕਾੜ ਲੈਣਾ ਵਾ ਤੇ ਕੱਚਾ ਬਣਨਾ ਇਹਦੇ ਚ ਰਹੇ ਚਾਸ਼ਨੀ ਚ।
ਇਹਦੇ ਵਿੱਚ ਅਸੀਂ ਦੇਖ ਲੈਣਾ ਪਾਣੀ ਜਾਂ ਮੈਂ ਅੱਗੇ ਵੀ ਵੇਖਿਆ ਵਾ, ਇਹਦਾ ਤਰੀਕਾ ਵਾ ਵੀ ਪਤਾ ਕਿੱਦਾਂ ਲੱਗਦਾ ਵਾ। ਇਹ ਤਾਂ ਵੈਸੇ ਸਾਰਿਆਂ ਨੂੰ ਪਤਾ ਹੀ ਹੋਣਾ ਵਾ, ਪਰ ਫੇਰ ਵੀ ਵੇਖ ਲੈਂਦੇ ਆ ਇੱਦਾਂ ਕਰਕੇ। ਪਾਣੀ 'ਚ ਬੂੰਦਾਂ ਪਾਈਆਂ ਵਾ ਤੇ ਇਹਨਾਂ ਨੂੰ ਵੇਖਣਾ ਵਾ ਵੀ ਇਦਾਂ ਕੱਚਾ ਵਾ ਜਿਹਾ ਵਾ। ਜਦੋਂ ਪੱਕ ਗਈ ਉਦੋਂ ਇਹ ਟੁੱਟਣ ਡੈ ਪੈਣੀ, ਅਜੇ ਇਹ ਟੁੱਟਦੀ ਨਹੀਂ ਆ, ਕੁੜਕੜੀ ਨਹੀਂ ਹੋਈ, ਇਹ ਕੱਚੀ ਹੈ ਚਾਣੀ ਅਜੇ।
ਚਲੋ ਇਹ ਵੀ ਤਰੀਕਾ ਪਤਾ ਲੱਗ ਗਿਆ।
ਇਹ ਵੀ ਤਰੀਕਾ ਵਾ, ਹਾਂਜੀ। ਮੈਂ ਅੱਗੇ ਵੈਸੇ ਇਹ ਤਰੀਕਾ ਦੱਸਿਆ ਸੀ ਕੀ ਬਣਾਇਆ ਸੀ ਗੁੜ ਦਾ ਇੱਕ ਵਾਰੀ, ਉਹਦੇ ਵਿੱਚ ਇਹ ਤਰੀਕੇ ਤੋਂ ਪਤਾ ਲੱਗਾ, ਮੈਨੂੰ ਵੀ ਪਤਾ ਲੱਗਾ ਸੀ ਤੇ ਬੈਸਟ ਤਰੀਕਾ ਵਾ, ਇਹਦੇ 'ਚ ਪਤਾ ਲੱਗ ਜਾਂਦਾ ਵੀ ਚਾਸ਼ਨੀ ਗੁੜ ਦੀ ਜੇ ਬਣੀ ਆ ਕਿ ਨਹੀਂ ਬਣੀ। ਹੁਣ ਪਤਾ ਲੱਗ ਜਾਣਾ। ਹੁਣ ਇਹ ਬਣ ਹੀ ਗਈ, ਮੈਂ ਦੇਖ ਲਈ ਏਦਾਂ। ਆਹ ਵੇਖੋ, ਇੱਧਰ ਕਰਿਓ ਲਾਗੇ, ਆਹ ਸਖਤੀ ਹੋ ਗਈ ਨਾ, ਆਹ ਵੀ ਇੱਦਾਂ ਟੁੱਟ ਜਾਂਦੀ ਆ, ਇਹਦਾ ਮਤਲਬ ਵੀ ਇਹ ਬਣ ਗਈ ਆ। ਅੱਗੇ ਤਾਰਾਂ ਜਿਹੀਆਂ ਛੱਡ ਜਾਂਦੀ, ਉਹ ਨਹੀਂ ਬਣੀ। ਹੁਣ ਇਹਨਾਂ ਨੂੰ ਮਿਕਸ ਕਰ ਲੈਣਾ। ਸਾਰਾ ਚੰਗੀ ਤਰ੍ਹਾਂ ਮਿਕਸ ਕਰਤਾ ਗੁੜ ਤੇ ਡੋਡੀਆਂ। ਇਹ ਹੁਣ ਬੰਦ ਕਰ ਦਾਂਗੇ। ਇੱਧਰ ਮੈਂ ਲਿਆ ਬਟਰ ਪੇਪਰ, ਵੈਸੇ ਬਟਰ ਪੇਪਰ ਨਹੀਂ ਹੈਗਾ ਤੇ ਉੱਤੇ ਵੀ ਕਰ ਸਕਦੇ ਹਾਂ ਅਸੀਂ, ਥਾਲੀ ਵਿੱਚ ਘਿਓ ਲਾ ਕੇ ਨਾ ਉਹਦੇ ਤੇ ਵੀ ਕਰ ਸਕਦੇ ਹਾਂ। ਇਹਦੇ ਤੇ ਅਸੀਂ ਘਿਓ ਲਾ ਲਾਂਗੇ ਤੇ ਇੱਥੇ ਇਹਨਾਂ ਨੂੰ ਸਾਰੇ ਸਮਾਨ ਨੂੰ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਫੈਲਾ ਦੇਣਾ ਜਿੱਥੇ ਇੱਥੇ ਘਿਓ ਲੱਗਾ ਵਾ। ਥਾਲੀ 'ਚ ਘਿਓ ਲਾ ਕੇ ਪਾ ਸਕਦੇ, ਉਹਦੇ 'ਚ ਵੀ ਫੈਲਾ ਸਕਦੇ ਹਾਂ ਅਸੀਂ। ਇਹ ਸਾਰਾ ਸੈੱਟ ਕਰ ਦਿੱਤਾ ਹੈ। ਇਹਨੂੰ ਥੋੜ੍ਹਾ ਅਸੀਂ ਵੇਲਣੇ ਨਾਲ ਵੀ ਕਰ ਸਕਦੇ ਹਾਂ, ਥੋੜ੍ਹੀ ਪਤਲੀ ਪਤਲੀ ਬਣ ਜਾਂਦੀ ਹੈ ਗਿਚਕ। ਚਲ ਹੁਣ ਸੁੱਕ ਲਾਂਦਾ ਇਹਨਾਂ ਨੂੰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਵਾ, ਵੇਲ ਕੇ ਸਾਈਡਾਂ ਤੋਂ ਵੀ ਸੈੱਟ ਕਰ ਲਿਆ। ਤੇ ਇਹ ਹੁਣ ਗਰਮ ਗਰਮ ਆ, ਇਹਦੇ ਵਿੱਚ ਨਾ ਅਸੀਂ ਕੱਟ ਲਾਵਾਂਗੇ ਛੋਟੇ ਛੋਟੇ, ਜਿੱਦਾਂ ਦੇ ਵੀ ਪੀਸ ਬਣਾਉਣੇ ਆ ਉੱਦਾਂ ਦੇ ਕੱਟ ਲਾ ਦਾਂਗੇ, ਕਿਉਂਕਿ ਠੰਡੀ ਹੋ ਗਈ ਫਿਰ ਕੱਟ ਨਹੀਂ ਲੱਗਣੇ ਹੈਗੇ।
ਕੱਟ ਲੱਗ ਗਿਆ, ਬਸ ਇਹਨੂੰ ਹੁਣ ਠੰਡੀ ਹੋਣ ਤੱਕ ਇੰਤਜ਼ਾਰ ਕਰਾਂਗੇ। ਜਦੋਂ ਠੰਡੀ ਹੋਏਗੀ ਫਿਰ ਪੀਸ ਬਣਨਗੇ ਇਹਦੇ। ਹਾਂਜੀ, ਆ ਪੀਸ ਬਣ ਗਿਆ। ਜਦੋਂ ਸਵੇਰੇ ਗਰਮ ਗਰਮ ਹੀ ਥੋੜੀ ਗੱਚਕ, ਉਦੋਂ ਵਿੱਚ ਕੱਟ ਲਾਤੇ ਸੀ ਥੋੜੇ ਥੋੜੇ ਕਰਦ ਨਾਲ, ਪੀਸ ਸੌਖੇ ਬਣ ਜਾਣ। ਤੇ ਆ ਹੁਣ ਸੁੱਕ ਗਏ ਪੀਸ, ਦੋ ਕੁ ਤੇ ਖਾਦੇ ਗਏ ਵਿੱਚੋਂ। ਤੇ ਆਹ ਵੇਖੋ ਪੀਸ ਬਣ ਗਏ ਗੱਚਕ ਵਾਂਗੂ, ਹਨਾ।
ਵਧੀਆ ਬਣਿਆ, ਸਵਾਦ ਆ।
ਹੌਲੀ ਹੌਲੀ ਕਰਕੇ ਆ ਸਾਰੇ ਇਦਾਂ ਫੁੱਟ ਲੈਣੇ ਆ ਤੇ ਪੀਸ ਬਣ ਗਏ।
ਆਹੋ, ਇਹ ਪੀਸ ਵੱਡੇ ਆ, ਛੋਟੇ ਵੀ ਕਰ ਸਕਦੇ ਆ ਆਪਾਂ ਨਿਆਣਿਆਂ ਵਾਸਤੇ।
ਹਾਂਜੀ, ਬਾਕੀ ਇਹ ਮੈਂ ਪਹਿਲੀ ਵਾਰੀ ਬਣਾਈ ਗੱਚਕ ਤੇ ਸਵਾਦ ਬਣੀ ਆ। ਬਾਕੀ ਹੁਣ ਤੁਸੀਂ ਬਣਾ ਕੇ ਦੱਸਿਓ, ਤੇ ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਵਾ ਤੇ ਦੱਸਿਓ ਵੀ ਮੈਂ ਸਹੀ ਬਣਾਈ ਆ, ਤੇ ਜੇ ਮੈਂ ਸਹੀ ਬਣਾਈ ਆ ਤੇ ਫਿਰ ਤੁਸੀਂ ਵੀ ਜ਼ਰੂਰ ਜ਼ਰੂਰ ਟਰਾਈ ਕਰਿਓ ਬਣਾਉਣ ਦੀ।
ਬਾਕੀ ਇਹੋ ਕੁਝ ਹੁੰਦਾ ਨਾ ਡੋਡੀਆਂ ਵਿੱਚ ਇਹਦੇ ਜਾਂ।
ਹਾਂ, ਨਹੀਂ ਉਦਾਂ ਜਿਹੜੀ ਬਾਜ਼ਾਰੀ ਗੱਚਕ ਹੁੰਦੀ ਆ ਉਹਦੇ ਵਿੱਚ ਤੇ ਕਈ ਕੁਛ, ਕਈ ਵਾਰੀ ਵੇਖਿਆ ਵਿੱਚ ਉਹ ਪਏ ਹੁੰਦੇ ਆ, ਜਿੱਦਾਂ ਠੂਠੀ ਹੁੰਦੀ ਉਹ ਬਰੀਕ ਬਰੀਕ ਛਿਲਕੇ ਜਿਹੇ ਕੱਟ ਕੇ ਉਹ ਵੀ ਪਾਏ ਹੁੰਦੇ ਆ, ਸੌਂਫ ਕਈਆਂ 'ਚ ਪਈ ਹੁੰਦੀ ਆ।
ਹੂੰ
ਤੇ ਮੈਂ ਸਿਰਫ ਘਿਓ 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 ਤੇ ਗੁੜ ਤੇ ਡੋਡੀਆਂ, ਇਹ ਤਿੰਨ ਚੀਜ਼ਾਂ ਪਾਈਆਂ।
ਘਿਓ।
ਬਾਕੀ ਇਹਦੇ ਵਿੱਚ ਇਲਾਚੀ ਪਾਊਡਰ ਪਾ ਲਓ, ਉਹ ਵੀ ਪੈ ਜਾਂਦਾ ਹੈ, ਤੇ ਹੋਰ ਆਪਣੀ ਆਪਣੀ ਜੋ ਵੀ ਹੁੰਦਾ ਗੱਚਕ 'ਚ।
ਬਾਕੀ ਵੇਖ ਲਓ ਕਿਵੇਂ ਦੀ ਆ। ਇਹ ਆ ਪਿਓਰ ਗੱਚਕ, ਪਿਓਰ।
ਹਮ ਬਾਕੀ ਜਿਹੜੀ ਉਹ ਬਣਾਉਂਦੇ ਬਜ਼ਾਰੀ, ਉਹਨਾਂ ਦਾ ਤੇ ਪਤਾ ਨਹੀਂ ਵਿੱਚ ਕੀ ਪਾਉਂਦੇ ਹੋਣਗੇ, ਕਿਉਂਕਿ ਉਹਨਾਂ ਦੀ ਚਮਕ ਜੀ ਅਲੱਗ ਜੀ ਹੁੰਦੀ ਹੈ ਨਾ।
ਚਮਕ ਜ਼ਿਆਦਾ ਹੁੰਦੀ, ਹਾਂ।
ਤੇ ਇਹ ਪਿਓਰ ਦੀ ਆ, ਇਹ ਸਾਡੇ ਹੱਥੀਂ ਬਣੀ ਆ ਵੀ ਅਸੀਂ ਕੀ ਕੀ ਪਾਇਆ ਇਹਦੇ ਵਿੱਚ ਤੇ ਕੀ ਨਹੀਂ ਪਾਇਆ।
ਹੱਥੀਂ ਬਣੀ ਆ। ਸਭ ਤੋਂ ਵੱਡੀ ਗੱਲ ਆ ਵੀ ਆਪਣੇ ਹੱਥੀਂ ਬਣੀ ਆ, ਇਸ ਤੋਂ ਉੱਪਰ ਕੁਝ ਨਹੀਂ।
ਹਾਂਜੀ,
ਚਮਕ ਨੂੰ ਛੱਡੋ, ਮਤਲਬ ਚਮਕ ਪਤਾ ਨਹੀਂ ਕੀ ਕੁਝ ਪਾਉਂਦੇ ਹੋਣਗੇ, ਸਾਨੂੰ ਇਹਦੇ ਬਾਰੇ ਨਹੀਂ ਪਤਾ।
ਆਹੋ ਵੀ ਕੁਛ ਚਮਕਣ ਲਾਉਣੀ ਕੀ ਕੁਛ ਪਾਉਂਦੇ ਆ।
ਪਰ ਇਹ ਆ ਸਿੰਪਲ ਤੇ ਆਪਣੇ ਘਰ ਵਿੱਚ ਬਣੀ ਆ, ਆਪਣੇ ਅੱਖਾਂ ਦੇ ਅੱਗੇ ਬਣੀ ਆ।
ਹਾਂਜੀ
ਜ਼ਰੂਰ ਬਣਾ ਕੇ ਟਰਾਈ ਕਰਕੇ ਤੇ ਦੱਸਿਓ ਵੀ ਵੀ ਕਿਵੇਂ ਦੀ ਬਣੀ ਆ।
ਹਾਂਜੀ, ਤੇ ਦੱਸਿਓ ਵੀ ਕਿਵੇਂ ਦੀ ਬਣੀ ਆ, ਆਪ ਵੀ ਬਣਾਇਓ ਤੇ ਸਾਨੂੰ ਵੀ ਦੱਸਿਓ, ਜੇ ਕੋਈ ਕਮੀ ਆ ਉਹ ਵੀ ਦੱਸਿਓ।
ਤੇ ਬਸ,
ਹਾਂਜੀ, ਬਸ ਅੱਜ ਦਾ ਇੰਨਾ ਹੀ ਕੰਮ ਸੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।